ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ, ਤੇ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਮੈਂ ਇਸ ਟਾਈਮ ਸੁਖਵੀਰ ਬੱਧਨੀ ਵਾਲੇ ਬਾਈ ਦੇ ਘਰੇ ਮੌਜੂਦ ਆ ਮਿੱਤਰੋ। ਅੱਜ ਤੁਹਾਡੇ ਲਈ ਫਲਦਾਰ ਜਾਨਵਰ ਫਿਰ ਦਿਖਾਵਾਂਗੇ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ ਆਪਾਂ ਵੀਰੇ ਦੇ ਨਾਲ। ਸੁਖਵੀਰ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਆਪਣੇ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਹਾਂਜੀ, ਵਧੀਆ ਵੀਰੇ।
ਚਲੋ ਸ਼ੁਕਰ ਆ ਬਾਈ। ਅੱਛਾ, ਅੱਜ ਕਿੰਨੇ ਜਾਨਵਰ ਦਿਖਾਵਾਂਗੇ ਬਾਈ?
ਚਾਰ ਕੱਟੀਆਂ ਵੀਰੇ।
ਹਾਂਜੀ, ਤੇ ਚਾਰੇ ਜਾਨਵਰ ਹੀ ਮੰਨ ਲਾ ਜਿਹੜੇ ਬੱਚੇ ਕੱਟ ਕੇ ਵਿਖਾਉਣੀਆਂ ਸਿਰਫ ਆਪਾਂ।
ਚਾਰ ਕੱਟੀਆਂ। ਹਾਂਜੀ ਬਾਈ, ਕੱਟੀਆਂ ਹੀ ਆ।
ਕਿੰਨੀ ਕਿੰਨੀ ਉਮਰ ਦੀ ਚਾਰੇ ਕੱਟ ਕੇ ਵੀਰੇ?
ਇਹ ਹੋਣਗੀਆਂ ਵੀਰੇ ਸਾਲ ਤੋਂ ਥੱਲੇ ਹੀ ਆ, ਕੋਈ ਗਿਆਰਾਂ ਮਹੀਨੇ ਦੀ, ਕੋਈ ਬਾਰਾਂ ਮਹੀਨੇ ਦੀ, ਬਸ ਇੱਥੇ ਹੀ ਆ, ਅੰਦਰ ਅੰਦਰ ਹੀ ਆ, ਸਾਲੋਂ ਅੰਦਰ ਅੰਦਰ।
ਠੀਕ ਹੈ, ਮੰਨ ਲਓ ਸਾਲੋਂ ਅੰਦਰ ਅੰਦਰ ਵਾਲੀਆਂ ਹੀ ਆ। ਠੀਕ ਆ ਵੀਰੇ। ਅੱਛਾ, ਤੇ ਇਹਨਾਂ ਦੇ ਕੀ ਰੇਟ ਰਹਿਣਗੇ ਵੀਰੇ ਅੱਜ?
ਇਹਨਾਂ ਦੇ ਜਾਇਜ਼ ਜੇ ਰੇਟ ਹੀ ਆ ਯਾਰ ਵੀਰੇ।
ਕਿੰਨੇ ਵੀਰੇ?
ਜੇ ਤਾਂ ਕੋਈ ਕੱਲੀ ਕੱਲੀ ਕਰੂਗਾ ਉਹ ਆਪਾਂ ਫੋਨ ਤੇ ਕਰ ਲਾਂਗੇ, ਨਹੀਂ ਜੇ ਚਾਰੇ ਇਕੱਠੀਆਂ ਲਊਗਾ ਸੱਠ ਹਜ਼ਾਰ ਦੀਆਂ, ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਠੀਕ ਆ, ਸੱਠ ਹਜ਼ਾਰ ਦੇ ਸੌ ਕਿਲੋਮੀਟਰ ਘੇਰੇ 'ਚ ਪਹੁੰਚ ਫ੍ਰੀ ਕਰ ਦਿਆਂਗੇ।
ਹਾਂਜੀ ਬਾਈ,
ਠੀਕ ਆ ਬਈ। ਲੈ ਵੀ ਮਿੱਤਰੋ, ਚਾਰੇ ਕੱਟੀਆਂ ਖਰੀਦਣ ਤੇ ਸੌ ਕਿਲੋਮੀਟਰ ਘੇਰੇ ਦੇ ਵਿੱਚ ਪਹੁੰਚ ਬਿਲਕੁਲ ਫ੍ਰੀ ਹੋ ਜੂ। ਛੋਟਾ ਸਿੰਗ, ਕਾਗਜ਼ੀ ਚਮੜੀ, ਛੋਟੀ ਉਮਰ ਦੇ ਵਿੱਚ ਬੱਚੇ ਲਵੇ ਮਿੱਤਰੋ, ਬਹੁਤ ਸੋਹਣੀਆਂ ਕੱਟੀਆਂ, ਕੋਈ ਐ ਨਹੀਂ ਹੈਗਾ ਪਥਣ ਨਪੋੜ ਛਾਂਗ ਕਿਸੇ ਦੇ ਨਹੀਂ ਹੋਊਗੀ ਐਸੀ ਗੱਲ। ਆਜਾ ਸੁਖਵੀਰ ਬਾਈ, ਇਹੀ ਅੱਜ ਚਾਰ ਜਾਨਵਰ ਆ ਫਿਰ ਤੋਰਨ ਨੂੰ ਤਾਂ ਰਹਿਣ ਦੇ ਮੀਂਹ ਪਈ।
ਚਾਰ ਹੀ ਆ ਵੀਰੇ। ਨਾ ਵੀਰੇ, ਤੇ ਜੇ ਕੋਈ ਜੋੜਾ ਜੋੜਾ ਲਊਗਾ ਫੇਰ ਅਠਾਈ ਅਠਾਈ ਹਜ਼ਾਰ ਚ ਜੋੜਾ, ਪੰਜਾਹ ਕਿਲੋਮੀਟਰ ਤੱਕ ਪਹੁੰਚ ਫ੍ਰੀ।
ਹਾਂ ਹਾਂ ਹਾਂ, ਅਠਾਈ ਅਠਾਈ ਹਜ਼ਾਰ ਦੇ ਪੰਜਾਹ ਕਿਲੋਮੀਟਰ ਘੇਰੇ ਦੇ ਵਿੱਚ ਪਹੁੰਚ ਫ੍ਰੀ ਕਰ ਦਾਂਗੇ।
ਹਾਂਜੀ ਬਾਈ।
ਠੀਕ ਹੈ ਵੀਰੇ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਚੁਰਾਨਵੇਂ ਛੇ ਤੇਤੀ ਉੱਨੀ ਨੌ ਸੌ ਸੱਤਰ ਵੀਰੇ।
ਹਾਂ, ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ। ਕੈਂਪ ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।